ਆ ਉੱਥੇ ਬੈਠੀ ਆ, ਇਹਨਾਂ ਨੇ ਤੇ ਕਿਤੇ ਸੁਣਨੀ ਨਹੀਂ ਹੁੰਦੀ ਕਿਤੇ ਗੱਲ, ਮਨ ਹੋਰ ਦਾ ਹੋਰ ਹੋ ਜਾਂਦਾ। ਕਿੱਡਾ ਵਧੀਆ ਲੱਗਣ ਡਿਆ, ਜੋੜੀਆਂ ਘੁੰਮਣ ਡਈਆਂ ਇੱਥੇ ਪਾਰਕ 'ਚ ਤੇ ਕਹਿੰਦੇ ਜਾਣਾ ਨੀ ਆ, ਜਾਣਾ ਨੀ ਆ।
ਉਹ ਹੈਲੋ, ਹੁਣ ਇੱਥੇ ਆ ਕੇ ਬਹਿ ਗਈ ਆ, ਇੱਥੇ ਕੀ ਆ?
ਹਾਂਜੀ,
ਗਾਂਹ ਚੱਲ ਕੇ ਚੰਗੀ ਜਗ੍ਹਾ ਤੇ ਬਹਿੰਦੇ ਆ, ਉੱਠ ਤਾਂ।
ਇੱਥੇ ਇੱਥੇ ਬਹੋ ਆ ਕੇ ਚਾਰ ਗੱਲਾਂ ਬਾਤਾਂ ਕਰਦੇ ਆ, ਆਜੋ।
ਉਹ ਇੱਥੇ ਨਹੀਂ, ਚੱਲ ਗਾਂਹ ਉੱਥੇ ਬਹਿੰਦੇ, ਉੱਠ। ਕੀ ਇੱਥੇ ਪਾਰਕ 'ਚ ਹੈ ਕੀ ਆ ਭਲਾ ਮੈਨੂੰ ਦੱਸ।
ਓਏ ਆਓ ਤੇ ਸਹੀ, ਵਿਖਾਉਣੀ ਮੈਂ ਤੁਹਾਨੂੰ, ਤੁਰੇ ਤੇ ਜਾਓ ਪਹਿਲੋਂ, ਤੁਰੋ ਤੇ ਸਹੀ। ਲੈ ਇੱਕ ਮੇਰਾ ਬੰਦਾ ਇਹ ਤੇ ਪਈ ਧਰਮ ਨਾਲ ਗਿਆਨ ਇੰਨਾ ਦੇ ਦਿੰਦਾ, ਐਡਾ ਲੈਕਚਰ, ਐਡਾ ਪ੍ਰਵਚਨ ਵੀ ਤੂੰ ਨਾ ਹੀ ਨੀ ਲੈ। ਮੈਂ ਖਰੇ ਗਲਤੀ ਕਰ ਲਈ ਤੁਹਾਨੂੰ ਲਿਆ ਕੇ, ਮੈਂ ਕਿਹਾ ਚਾਰ ਗੱਲਾਂ ਕਰਾਂਗੇ, ਤੁਸੀਂ ਰਹਿਣ ਦੋ।
ਓਏ ਓਏ ਆ ਜਾ ਹੁਣ, ਨਿਆਣੇ ਲੇਟ ਹੋਏ ਨੇ ਈ।
ਆ ਆ ਗਏ, ਆ ਗਏ ਜੀ, ਹੈਲੋ, ਆ ਗਏ, ਆ ਗਏ, ਆ ਗਏ, ਆ ਗਏ। ਬੱਲੇ ਬੱਲੇ ਵੀ ਅੱਜ ਸਾਨੂੰ ਮੌਜਾਂ ਲੱਗੀਆਂ, ਅਸੀਂ ਪਾਰਕ ਵਿੱਚ ਆਏ ਜੀ। ਲੈ ਕਹਿੰਦੇ ਜਾਣਾ ਨੀ ਪਾਰਕ 'ਚ, ਜਾਣਾ ਨੀ, ਕਿੱਡਾ ਰੌਣਕ ਮੇਲਾ ਲੱਗਾ। ਮੈਂ ਨੀ ਤੇ ਜੋੜੀਆਂ ਤੇ ਜੋੜੀਆਂ ਘੁੰਮਣ ਡਈਆਂ ਵਾ ਤੇ ਆ ਉੱਥੇ ਬੈਠੀ ਆ, ਇਹਨਾਂ ਨੇ ਤੇ ਕਿਤੇ ਸੁਣਨੀ ਨੀ ਹੁੰਦੀ ਕਿਤੇ ਗੱਲ, ਮਨ ਹੋਰ ਦਾ ਹੋਰ ਹੋ ਜਾਂਦਾ। ਜਿੰਨਾ ਚਿਰ ਨਿਆਣੇ ਪੜਨ ਡੇ ਆ ਓਨਾ ਚਿਰ ਮੈਂ ਸੋਚਣ ਡਈ ਵੀ ਅਸੀਂ ਪਾਰਕ 'ਚ ਹੀ ਘੁੰਮ ਲੈਂਦੇ ਆ, ਨਾਲੇ ਆਹ ਕਿੰਨੇ ਸੋਹਣੇ ਫੁੱਲ ਲੱਗਣ ਡੇ ਵੇਖ ਲੈਂਦੇ, ਬੂਟੇ ਵੇਖ ਲੈਂਦੇ, ਨਾਲੇ ਆਸ-ਪਾਸ ਦੇ ਲੋਕਾਂ ਨੂੰ ਘੁੰਮਦਿਆਂ ਵੇਖ ਲੈਂਦੇ, ਹੋਰ ਕੀ ਆ। ਕਿੱਡੇ ਸੋਹਣੇ ਲੱਗਣ ਡੇ ਸਾਰੇ ਜਾਣੇ। ਹਾਂ, ਸਾਹ ਲੈ ਲੈਂਦੇ ਘੜੀ। ਕਿੱਡਾ ਵਧੀਆ ਲੱਗਣ ਡਿਆ, ਜੋੜੀਆਂ ਘੁੰਮਣ ਡਈਆਂ ਇੱਥੇ ਪਾਰਕ 'ਚ ਤੇ ਕਹਿੰਦੇ ਜਾਣਾ ਨੀ ਆ, ਜਾਣਾ ਨੀ ਆ। ਇੱਥੇ ਬਹਿਨੇ ਘੜੀ ਗੱਲਾਂ ਬਾਤਾਂ ਕਰਕੇ ਜਾਂਦੇ, ਇਹ ਤੇ ਜ਼ਿੰਦਗੀ ਆ। ਤੇ
ਲੈ ਅੱਗੇ ਆਂਦੀ ਪਾਰਕ ਚੱਲੀ, ਹੁਣ ਗਾਂਹ ਗਾਂਹ ਤੁਰੀ ਜਾਂਦੀ, ਮੁੜ ਕੇ ਇਹਨੇ ਕਹਿਣਾ ਮੇਰੇ ਨਾਲ ਨਹੀਂ ਤੁਰਨ ਡਿਆ, ਮੇਰੇ ਨਾਲ ਨਹੀਂ ਤੁਰਨ ਡਿਆ।
ਇੱਥੇ ਬਹਿ ਕੇ ਲੈਂਦੇ ਸਾਹ। ਪਤਾ ਨੀ ਆਏ ਨੀ, ਮੈਂ ਖਰੇ ਤੇਜ਼ ਤੇਜ਼ ਗਾਂਹ ਆ ਗਈ।
ਉਹ ਹੈਲੋ, ਹੁਣ ਇੱਥੇ ਆ ਕੇ ਬਹਿ ਗਈ ਆ, ਇੱਥੇ ਕੀ ਆ?
ਹਾਂਜੀ,
ਗਾਂਹ ਚੱਲ ਕੇ ਚੰਗੀ ਜਗ੍ਹਾ ਤੇ ਬਹਿੰਦੇ ਆ, ਉੱਠ ਤਾਂ।
ਇੱਥੇ ਇੱਥੇ ਬਹੋ ਆ ਕੇ ਚਾਰ ਗੱਲਾਂ ਬਾਤਾਂ ਕਰਦੇ ਆ, ਆਜੋ।
ਉਹ ਇੱਥੇ ਨਹੀਂ, ਚੱਲ ਗਾਂਹ ਉੱਥੇ ਬਹਿੰਦੇ, ਉੱਠ।
ਉੱਥੇ ਕਿਤੇ, ਇੱਥੇ ਬਹਿਨੇ ਆ ਜੀ।
ਐ ਤੂੰ ਉੱਠਦੀ ਨਹੀਂ ਫਿਰ।
ਚਲੋ ਉੱਥੇ ਬਹਿ ਜਾਂਦੇ ਆ।
ਲੈ ਲੈ ਹੁਣ ਮੈਂ ਬੈਠਾ ਤੇ ਉੱਠ ਗਈ ਆ। ਚੱਲ ਮਣਾ,
ਵਾਹ ਜੀ ਵਾਹ, ਵੇਖੋ ਕਿੱਡਾ ਸੋਹਣਾ ਪਾਰਕ ਲੱਗਣ ਡਿਆ, ਕਿੱਡੇ ਸੋਹਣੇ ਫੁੱਲ ਲੱਗਣ ਡਏ ਆ, ਹਨਾ?
ਬੜੇ ਸੋਹਣੇ ਫੁੱਲ ਆ। ਤੇ ਤੂੰ ਪਾਰਕ 'ਚ ਲੈ ਕੇ ਇੱਧਰ ਆ ਗਈ ਮੈਨੂੰ।
ਹਾਂ, ਓਏ ਆਓ ਤੇ ਸਹੀ, ਤੁਰੇ ਤੇ ਚੱਲੋ, ਦੱਸ ਵੇਖੋ ਸਹੀ ਰੌਣਕ ਮੇਲਾ ਤੇ ਵੇਖੋ ਕਿੰਨਾ ਸੋਹਣਾ ਲੱਗਦਾ ਐਵੇਂ ਹੀ।
ਕੀ ਇੱਥੇ ਪਾਰਕ 'ਚ ਹੈ ਕੀ ਹੈ ਭਲਾ ਮੈਨੂੰ ਦੱਸ।
ਓਏ ਆਓ ਤੇ ਸਹੀ, ਵਿਖਾਉਣੀ ਮੈਂ ਤੁਹਾਨੂੰ, ਤੁਰੇ ਤੇ ਜਾਓ ਪਹਿਲੋਂ, ਤੁਰੋ ਤੇ ਸਹੀ।
ਐਵੇਂ ਪਾਰਕ 'ਚ ਥਕਾ ਮਾਰਦੀ ਓ। ਪਾਰਕ ਚੱਲੋ, ਪਾਰਕ ਚੱਲੋ, ਪਤਾ ਨਹੀਂ ਪਾਰਕਾਂ ਦੇ ਵਿੱਚ ਕੀ ਪਿਆ ਇਹਦਾ। ਆਏ ਉਹ ਇੱਥੇ ਆ ਜਾ ਹੁਣ,
ਹਾਏ ਰੱਬਾ, ਨਹੀਂ ਉੱਥੇ ਤੇ ਇੱਥੇ ਦੋਵਾਂ 'ਚ ਫਰਕ ਕੀ ਸੀ ਵੈਸੇ?
ਹੁਣ ਤੇਰੇ ਕੋਲ ਤੁਰਿਆ ਨਹੀਂ ਜਾਣ ਡਿਆ।
ਓਏ ਥੋੜਾ ਸ਼ਾਂਤ ਆ ਵਿਚਕਾਰ ਜੇ, ਉਧਰ ਲੋਕੀ ਲੰਘਦੇ ਬੜੇ ਆ।
ਲੈ ਦੱਸ, ਸਾਰੀਆਂ ਜਗ੍ਹਾ ਤੇ ਲੋਕ ਹੀ ਲੰਘਣ ਡੇ, ਪਿੱਛੇ ਵੇਖੋ ਨਿਆਣੇ ਖੇਡਣ ਡੇ, ਇਧਰੋਂ ਲੋਕੀ ਲੰਘਣ ਡਏ ਆ। ਹੈਂ?
ਤੈਨੂੰ ਨਹੀਂ ਸਮਝ ਲੱਗਣੀ, ਉਹ ਇੱਕ ਰਸਤਾ ਆ, ਪਿਆ ਬਣਿਆ ਆ, ਇੱਥੇ ਕੋਈ ਪਿਆ ਨਹੀਂ ਹੈ, ਨੁੱਕਰ ਆ, ਆਰਾਮ ਨਾਲ ਬੈਠੀ ਜਾਣਾ, ਚੁੱਪ ਕਰਕੇ ਬਹਿ ਜਾ। ਤੇ ਨਾਲੇ ਮੈਨੂੰ ਇੱਕ ਗੱਲ ਦੱਸ, ਇੱਥੇ ਲੈ ਕੇ ਕਿਉਂ ਆਈ ਮੈਨੂੰ?
ਮੈਂ ਕਿਹਾ ਜੀ ਲੈ ਕੇ ਕਿਉਂ ਆਈ ਮਤਲਬ ਹੈ? ਇੱਥੇ ਆ ਕੇ ਬੰਦੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ, ਸੈਰ ਕਰਨੀ ਚਾਹੀਦੀ। ਕਿੰਨੀ ਵਾਰੀ ਤੁਹਾਨੂੰ ਆਖਿਆ। ਨਾਲੇ ਵੇਖੋ ਤੇ ਸਹੀ ਆਪਣਾ ਕਿਹੜਾ ਹਫਤਾ ਚੱਲਣ ਡਿਆ ਵਾ, ਵਲੰਟਨ ਹਫਤਾ ਚੱਲਣ ਡਿਆ ਸਾਰਾ, ਵਲੰਟਨ ਦਾ ਵੀਕ। ਹੂੰ
ਇਹ ਕਹਿਣਾ ਸਿੱਖ ਲਾ, ਵਲੰਟਨ ਨਹੀਂ ਹੁੰਦਾ, ਵੈਲਨਟਾਈਨ ਹੁੰਦਾ।
ਹਾਂ ਤੇ ਉਹੀ ਇਹਨਾਂ ਦਿਨਾਂ ਵਿੱਚ ਜਿਹੜੇ ਕਪਲਸ ਹੁੰਦੇ ਆ ਆਪਸ ਦੇ ਵਿੱਚ ਕਿੰਨਾ ਟਾਈਮ ਸਪੈਂਡ ਕਰਦੇ ਆ, ਆਪਸ ਵਿੱਚ ਖੁਸ਼ ਰਹਿੰਦੇ ਆ, ਇੱਕ ਦੂਜੇ ਨੂੰ ਸਰਪ੍ਰਾਈਜ਼ ਦਿੰਦੇ ਆ, ਗਿਫਟ ਦਿੰਦੇ ਆ, ਹੈ ਗਿਫਟ ਗਿਫਟ ਵੀ ਦਿੰਦੇ ਆ ਕਿ ਹਾਂ।
ਦਿੰਦੇ ਆ, ਦਿੰਦੇ ਆ, ਦਿੰਦੇ ਆ, ਦਿੰਦੇ
ਤੇ ਮੈਂ ਵੇਖੋ ਕਿੰਨਾ ਸੋਹਣਾ ਤੁਹਾਨੂੰ ਸਰਪ੍ਰਾਈਜ਼ ਦਿੱਤਾ, ਤੁਹਾਨੂੰ ਪਾਰਕ 'ਚ ਲੈ ਕੇ ਆਈ ਆ, ਹੈਨਾ?
ਆ। ਲੋਕੀ ਵਿਖਾਉਣ ਨੂੰ ਲੈ ਆਈ ਆ ਕਿ ਗੱਲ ਕਾਹਦੀ ਆ ਵੀ ਵੇਖੋ ਲੋਕਾਂ ਨੂੰ, ਲੋਕੀ ਘੁੰਮਣ ਡਏ ਜੇ ਹਨਾ ਇੱਥੇ।
ਹਾਂ ਜੀ, ਵੇਖੋ ਤੇ ਸਹੀ ਕਿੰਨੇ ਸੋਹਣੇ ਆਪਣੇ ਪੁਰਾਣੇ ਦਿਨ ਯਾਦ ਆ ਜਾਂਦੇ ਆ। ਵੇਖੋ ਜਵਾਨੀ ਵੇਲੇ ਦੇ, ਹੈ ਉਹ ਕਪਲਸ ਇੱਧਰ ਉੱਧਰ ਘੁੰਮਣ ਡਏ ਆ, ਉਹ ਵੇਖੋ ਕਿੰਨੇ ਸੋਹਣੇ ਲੱਗਣ ਡਏ ਆ, ਉਹ ਉੱਧਰ ਜਾਣ ਡਿਆ ਜੋੜਾ, ਉਹ ਵੇਖੋ ਉੱਧਰ ਜਾਣ ਡਿਆ। ਹੋਰ ਤੇ ਹੋਰ ਉੱਧਰ ਮੈਂ ਵੇਖਿਆ ਬਜ਼ੁਰਗ ਜੋੜੇ ਵੀ ਬੈਠੇ ਆਪਸ 'ਚ ਗੱਲਾਂ ਬਾਤਾਂ ਕਰਨ ਡੇ। ਇਹੀ ਤੇ ਟਾਈਮ ਹੁੰਦਾ ਜੀ, ਇਹਨਾਂ ਨੂੰ ਕਹਿੰਦੇ ਆ ਯਾਦਾਂ, ਯਾਦਾਂ ਇਕੱਠੀਆਂ ਕਰਨੀਆਂ। ਹਾਂ
ਮੈਂ ਤੈਨੂੰ ਇਹੋ ਦੱਸਣ ਲੱਗਾ ਆ, ਇਹ ਯਾਦਾਂ ਯੂਦਾਂ ਕੋਈ ਨਹੀਂ, ਜਿਨ੍ਹਾਂ ਦੀਆਂ ਯਾਦਾਂ ਇੱਥੋਂ ਨਿਕਲ ਕੇ ਗਈਆਂ ਨਾ, ਉਹਨਾਂ ਨੂੰ ਪੁੱਛ, ਵਿਚਾਰੇ ਬੜਾ ਬੜਾ ਉੱਠਦੇ ਆ, ਕਿਉਂ ਗਏ ਸੀ ਪਾਰਕ 'ਚ, ਕਿਉਂ ਬਣਾਏ ਕਪਲ। ਉਹ ਛੱਡ ਤੇ ਜਿਹੜੇ ਉਹ ਬਜ਼ੁਰਗਾਂ ਦੀ ਗੱਲ ਕਰਦੀ ਆ ਨਾ, ਉਹ ਵਿਚਾਰੇ ਰਿਟਾਇਰ ਹੋ ਗਏ ਆ। ਜਿੰਨੇ ਬਜ਼ੁਰਗ ਤੂੰ ਪਾਰਕਾਂ ਦੇ ਵਿੱਚ ਵੇਖੇਂਗੀ ਨਾ, ਇਹ ਸਾਰੇ ਰਿਟਾਇਰ ਹੋਏ ਆ। ਇਹਨਾਂ ਆਪਣੀ ਜ਼ਿੰਦਗੀ ਕੱਢ ਲਈ ਆ। ਨਿਆਣੇ ਸਕੂਲੇ, ਬੱਚੇ ਕੰਮਾਂ ਕਾਰਾਂ ਤੇ ਉਹਨਾਂ ਦੇ, ਉਹ ਘਰ ਹੁੰਦੇ ਵਿਹਲੇ, ਕੰਮ ਵਾਲੀਆਂ ਸਿਰ ਰੋਟੀ ਦੇ ਜਾਂਦੀਆਂ, ਮੁੜ ਕੇ ਆ ਕੇ ਇੱਥੇ ਪਾਰਕਾਂ 'ਚ ਬੈਠੇ ਰਹਿੰਦੇ ਆ, ਕਦੀ ਉਹਦੇ ਨਾਲ ਗਿਟਮਿਟ ਕਰ ਲਾ, ਕਦੀ ਉਹਦੇ ਨਾਲ ਕਰ ਲਾ, ਨਹੀਂ ਤੇ ਹੋਰ ਨਹੀਂ ਕੁਛ। ਤੇ ਬੀਬੀਆਂ ਵੇਖੀਆਂ ਮੈਂ ਪਿੱਛੇ ਚਾਰ ਕੇ ਬੈਠੀਆਂ ਬਜ਼ੁਰਗ, ਚੁਗਲੀਆਂ ਕਰੀ ਜਾਂਦੀਆਂ, ਅੱਜ ਸਾਡਾ ਜ਼ਮਾਨਾ ਤੇ ਬੜਾ ਹੀ ਵਧੀਆ ਸੀ, ਬੜਾ ਹੀ ਵਧੀਆ। ਆਹ ਵੇਖ, ਜਿੱਦਾਂ ਤੂੰ ਨਹੀਂ ਕਹਿਣ ਡਈ, ਹਾਂ ਆਹ ਵੇਖ ਕਪਲ ਹੋਵੇ, ਤੂੰ ਹੋਰ ਹਿਸਾਬ ਨਾਲ ਕਹਿਣ ਡਈ ਆ। ਉਹਦੇ ਵੇਖ ਲਾ, ਇਹਨਾਂ ਸ਼ਰਮੀ ਲਈ।
ਤੁਸੀਂ ਬਸ ਗੱਲਾਂ ਹੀ ਗੋਲ ਗੋਲ ਘੁਮਾਉਣ ਨੂੰ ਆਏ, ਮੈਂ ਗੱਲ ਕਿਹੜੇ ਪਾਸੇ ਲੈ ਕੇ ਜਾਨੀ ਆ, ਤੁਸੀਂ ਗੱਲ ਕਿਹੜੇ ਪਾਸੇ ਸੁੱਟ ਦਿੰਦੇ।
ਲੈ
ਮੇਰੀ ਗੱਲ ਤੇ ਸੁਣੋ ਜੀ, ਮੈਂ ਕਹਿਣ ਡਈ ਹਾਂ ਵੀ ਇਹ ਹਫਤਾ ਇਹੋ ਜਿਹਾ ਹੁੰਦਾ ਜਦੋਂ ਆਪਾਂ ਇੱਕ ਦੂਜੇ ਨੂੰ ਗਿਫਟ ਦਿੰਦੇ ਆ, ਗਿਫਟ। ਹੁਣ ਵੇਖੋ ਵੀ ਰੋਜ਼ ਲੰਘਿਆ, ਰੋਜ਼ ਡੇ ਸਭ ਤੋਂ ਪਹਿਲੋਂ ਲੰਘਿਆ, ਤੁਸੀਂ ਮੈਨੂੰ ਕਿੱਥੇ ਰੋਜ਼ ਲੈ ਕੇ ਦਿੱਤਾ? ਦਿੱਤਾ ਜੇ ਕੋਈ ਰੋਜ਼ ਦਿੱਤਾ ਜੇ ਮੈਨੂੰ?
ਐ ਸ਼ਦੈਣੇ ਆਵੇ ਵੇਖ, ਚਾਰੇ ਪਾਸੇ ਰੋਜ਼ ਹੀ ਰੋਜ਼ ਹੈ, ਰੋਜ਼ ਹੀ ਰੋਜ਼ ਹੈ। ਥੋੜੇ ਕਿਤੇ ਰੋਜ਼ ਕਮਲੀ ਕਿੱਥਾਂ ਦੀ ਨਾ ਹੋਵੇ ਤੂੰ।
ਉਹ ਤੋੜ ਕੇ ਦੇਈਦਾ ਵਾ।
ਉਹ ਤੋੜ ਕੇ ਦੇਣਾ, ਤੇਰਾ ਕੀ ਇਰਾਦਾ ਮੈਂ ਮਾਲੀ ਕੋ ਬੁੱਢੇ ਬਾਰੇ ਛਿੱਤਰ ਖਾਵਾਂ? ਉਹ ਪਿੱਛੇ ਵੇ ਲਿਖਿਆ ਕਿੱਡਾ ਵੱਡਾ ਵੱਡਾ ਉਹਨਾਂ ਨੇ, ਫੁੱਲ ਤੋੜਨਾ ਸਖਤ ਮਨਾ ਹੈ, ਤੇ ਤੂੰ ਮੈਨੂੰ ਛਿੱਤਰ ਪਵਾਉਣ ਦੇ ਮਸਾਲੇ ਬਣਾਉਣ ਡਈ ਹੈ। ਇਹ ਗੱਲ ਨਹੀਂ ਬਣਨੀ। ਪਾਰਕ ਦੇ ਵਿੱਚ ਫੁੱਲ ਲੱਗੇ ਆ, ਫੁੱਲ ਹੁੰਦੇ ਸੁਗੰਧ ਵਾਸਤੇ, ਸਿਰਫ ਸੁਗੰਧ ਲਓ।
ਪਤਾ ਨਹੀਂ ਕਿਹੜੇ ਗਲਾ ਭਾਲਦੀ ਹੁਣ ਬੁੱਢੇ ਬਾਰੇ।
ਮਤਲਬ ਆ ਬਗੀਚੇ 'ਚ ਬਹਿ ਕੇ ਤੇ ਰੋਜ਼ ਡੇ ਹੋ ਗਿਆ।
ਤੇ ਹੋਰ ਤੈਨੂੰ ਰੋਜ਼ ਦੇ ਕਿਹੜਾ ਚਾਹੀਦਾ ਆ?
ਚਲੋ ਉਹ ਛੱਡੋ, ਪ੍ਰੋਮਿਸ ਡੇ ਲੰਘਿਆ ਸੀ, ਉਹ ਵੀ ਨਹੀਂ ਕੋਈ ਕੋਈ ਗੱਲ ਹੀ ਨਹੀਂ ਕੀਤੀ ਪ੍ਰੋਮਿਸ ਪ੍ਰੋਮਿਸ ਦੀ।
ਉਹ ਹੁਣ ਤੇਰੇ ਨਾਲ ਮੈਂ ਕਿਹੜਾ ਪ੍ਰੋਮਿਸ ਕਰਾਂ? ਪੰਦਰਾਂ ਸਾਲ ਪਹਿਲਾਂ ਆ ਫੇਰੇ ਚਾਰ ਲੈ ਕੇ ਤੇ ਆ ਤੇਰੇ ਨਾਲ ਪ੍ਰੋਮਿਸ ਪੱਕਾ ਹੀ ਲੈ ਲਿਆ ਮੈਂ ਸੱਤਾਂ ਜਨਮਾਂ ਦਾ। ਹੋਰ ਦੱਸ ਕਿਹੜਾ ਪ੍ਰੋਮਿਸ ਭਾਲਦੀ ਤੂੰ? ਇਹ ਨਿੱਕੇ ਨਿੱਕੇ ਪ੍ਰੋਮਿਸ ਅੱਜ ਪ੍ਰੋਮਿਸ ਕਿਸੇ ਹੋਰ ਨਾਲ ਕਰਨ ਡਏ ਆ, ਸਵੇਰੇ ਨਾ ਕਿਸੇ ਹੋਰ ਨਾਲ ਕਰ ਲੈਣੇ ਆ। ਉਹ ਮੈਂ ਤੇ ਤੈਨੂੰ ਘਰ ਲੈ ਆਇਆ ਆ, ਮੈਂ ਤੇ ਚਾਰ ਫੇਰੇ ਲੈ ਕੇ ਪੱਕਾ ਪੜਾ ਲਿਖਾਇਆ, ਤੇਰਾ ਰਜਿਸਟਰੀ ਕਰਾ ਕੇ ਇੰਤਕਾਲ ਚੜਾਤਾ ਆ।
ਮਤਲਬ ਤੁਸੀਂ ਗੱਲ ਭੁੰਜੇ ਨਹੀਂ ਪੈਣ ਦੇਣੀ ਹਨਾ, ਤੁਸੀਂ ਕਿਸੇ ਗੱਲ ਤੇ ਨਹੀਂ ਆਉਣਾ। ਵਿਆਹ ਤੋਂ ਪਹਿਲਾਂ ਤੁਹਾਨੂੰ ਸਾਰੀਆਂ ਡੇਟ ਸ਼ੀਟਾਂ ਯਾਦ ਹੁੰਦੀਆਂ ਸੀ, ਅੱਜ ਆਹ ਡੇ ਆ, ਅੱਜ ਆਹ ਡੇ ਆ, ਉਹਨੂੰ ਸੈਲੀਬ੍ਰੇਟ ਕਿਵੇਂ ਕਰਨਾ, ਸਰਪ੍ਰਾਈਜ਼ ਕਿਵੇਂ ਦੇਣਾ, ਗਿਫਟ ਕਿਵੇਂ ਦੇਣਾ।
ਹਾਏ ਹਾਏ,
ਉਹ ਛੱਡੋ, ਚਾਕਲੇਟ ਡੇ, ਚਾਕਲੇਟ ਤੇ ਲਿਆ ਹੀ ਸਕਦੇ ਸੀ ਨਾ।
ਚਾਕਲੇਟ ਦਾ ਨਾਂ ਨਹੀਂ ਲੈਣਾ ਮੇਰੇ ਸਾਹਮਣੇ। ਤੇ ਤੈਨੂੰ ਪਤਾ ਆ ਤੈਨੂੰ ਮੈਂ ਚਾਕਲੇਟ ਕਿਉਂ ਨਹੀਂ ਲੈ ਕੇ ਦੇਣ ਡਿਆ?
ਕਿਉਂ ਕਿਉਂ ਨਹੀਂ ਲੈ ਕੇ ਦੇਣ ਡੇ?
ਤੈਨੂੰ ਭਲਾ ਭੁੱਲਿਆ? ਦੱਸ ਹਾਂ ਭਲਾ, ਜਦੋਂ ਗਈ ਹਾਂ ਪਿਛਲੇ ਹਫਤੇ ਡਾਕਟਰ ਕੋਲ, ਕੀ ਕਹਿੰਦਾ ਸੀ ਡਾਕਟਰ? ਆ ਆ ਦੰਦਾਂ ਵਾਲਾ, ਆ ਦਾੜਾਂ ਖਾਧੀਆਂ ਗਈਆਂ ਸਾਰੀਆਂ ਤੇਰੀਆਂ, ਰੁਪਈਆ ਦੋ ਤਿੰਨ ਹਜ਼ਾਰ ਮੇਰਾ ਉੱਥੇ ਲਵਾ ਆਈ ਤੇ ਅਜੇ ਚਾਕਲੇਟ ਭਾਲਦੀ ਆ।
ਕਿਹੜਾ ਡਾਕਟਰ? ਓਏ
ਫਸ ਜਾਂਦੀ ਆ ਉਹ ਦੰਦਾਂ 'ਚ, ਵੱਡੀਏ ਸਿਆਣੀਏ।
ਉਹ ਡਾਕਟਰਾਂ ਦੀ ਕਿਹੜੀ ਗੱਲ ਆ, ਉਹ ਤਾਂ ਬੜਾ ਕੁਝ ਕਹਿੰਦੇ ਰਹਿੰਦੇ, ਉਹਨਾਂ ਦੀਆਂ ਸਾਰੀਆਂ ਗੱਲਾਂ ਥੋੜਾ ਮੰਨੀ ਚਾਹੀਦੀਆਂ ਹੁੰਦੀਆਂ। ਉਹ ਕਹਿਣਗੇ ਵੀ ਤੁਸੀਂ ਰੋਟੀ ਪਾਣੀ ਛੱਡ ਦੋ, ਰੋਟੀ ਪਾਣੀ ਛੱਡ ਦਈਏ। ਉਹ ਕਹਿਣਗੇ ਚਾਹ ਛੱਡ ਦੋ, ਚਾਹ ਛੱਡ ਦੋ। ਓਏ ਕਦੀ ਕਦੀ ਆਉਣਾ, ਸਾਲ 'ਚ ਇੱਕ ਵਾਰੀ ਆਉਣਾ ਚਾਕਲੇਟ ਡੇ, ਇੱਕ ਦਿਨ ਤੇ ਦੇ ਹੀ ਸਕਦੇ ਆ ਨਾ।
ਅੱਛਾ ਇਦਾਂ ਕਰ, ਤੂੰ ਅੱਜ ਲੈ ਚਾਕਲੇਟ, ਤੂੰ ਖਾ ਲਾ ਚਾਕਲੇਟ, ਤੇ ਬਾਅਦ 'ਚ ਜੇ ਤੂੰ ਕਿਹਾ ਨਾ ਵੀ ਮੇਰੇ ਹੁੰਦੀ ਦੰਦ ਪੀੜ ਤੇ ਮੈਂ ਜਾਣਾ ਡਾਕਟਰ ਕੋਲ, ਤੇ ਫਿਰ ਤੈਨੂੰ ਮੈਂ ਕਿਤੇ ਨਹੀਂ ਲੈ ਕੇ ਜਾਣਾ।
ਹਾਂ,
ਘਰ ਲੌਂਗ ਰੱਖ ਰੱਖ ਕੇ ਨਾ ਤੇ ਉਥੇ ਦਿਨ ਕੱਟੇਗੀ ਔਖੇ ਸੌਖੇ। ਖਬਰਦਾਰ ਮੇਰੇ ਸਾਹਮਣੇ ਚਾਕਲੇਟ ਦਾ ਨਾਂ ਲਿਆ ਤੇ। ਆਪ ਵੀ ਉਹੋ ਜੀ ਗਾਂ ਨਿਆਣਿਆਂ ਨੂੰ ਵੀ ਕਹਿੰਦੀ ਚਾਕਲੇਟ ਖਾ ਲਓ, ਉਹਨਾਂ ਦੇ ਦੰਦ ਵੀ ਖਰਾਬ ਕਰਕੇ ਰੁਪਈਆ ਪੰਜ ਸੱਤ ਹਜ਼ਾਰ ਪਿਛਲੇ ਬਣੇ ਉਹਦਾ ਲਾਇਆ ਬੱਚਿਆਂ ਦੇ।
ਜਿਹੜੀ ਚੀਜ਼ ਰੌਲਾ ਪਾ ਕੇ ਲੈਣੀ ਉਹਦਾ ਕੀ ਫਾਇਦਾ? ਜਿਹੜੀ ਮੈਂ ਆਪ ਮੰਗ ਕੇ ਲਈ, ਇਹ ਤਾਂ ਹੁੰਦਾ ਸਰਪ੍ਰਾਈਜ਼, ਇਹ ਤੇ ਹੁੰਦਾ ਗਿਫਟ, ਜਿੱਦਾਂ ਮੈਂ ਤੁਹਾਨੂੰ ਦਿੱਤਾ ਪਾਰਕ 'ਚ ਲਿਆ ਕੇ। ਵੇਖੋ ਤੇ ਸਹੀ, ਬੰਦੇ ਨੂੰ ਆਪਣੇ ਦਿਨ ਯਾਦ ਆ ਜਾਂਦੇ, ਯਾਦਾਂ ਤਾਜ਼ੀਆਂ ਹੋ ਜਾਂਦੀਆਂ, ਮੈਮਰੀਜ਼ ਹੋ ਜਾਂਦੀਆਂ, ਵੇਖ ਕੇ ਬੰਦੇ ਨੂੰ ਯਾਦ ਆ ਜਾਂਦਾ, ਅੱਛਾ ਮੈਂ ਵੀ ਲੈ ਕੇ ਦੇਣਾ। ਇਹ ਤੇ ਲੱਗਣਾ ਜੇ ਮੈਂ ਮੰਗਣ ਡਈ ਤੁਹਾਡੇ ਕੋਲੋਂ।
ਹੁਣ ਤੈਨੂੰ ਮੈਂ ਇੱਕ ਗੱਲ ਦੱਸਦਾ, ਮੇਰੀ ਗੱਲ ਸੁਣ। ਹੋਇਆ ਕੀ ਵੀ ਤੁਸੀਂ ਨਾ ਜਨਾਨੀਆਂ ਸੋਚਦੀਆਂ ਨਹੀਂ ਬੰਦਿਆਂ ਬਾਰੇ, ਮੁੜ ਕੇ ਤੁਸੀਂ ਆਂਦੇ ਜਿਹੜੇ ਬੰਦੇ ਆ ਉਹ ਜਨਾਨੀਆਂ ਬਾਰੇ ਨਹੀਂ ਸੋਚਦੇ। ਹੁਣ ਜਿਹੜਾ ਬੰਦਾ ਆ ਨਾ ਉਹ ਬੜਾ ਕੁਛ ਸੋਚਦਾ। ਹੁਣ ਉਹਦੇ ਦਿਮਾਗ 'ਚ ਇੱਕ ਸਿੱਧੀ ਸਿੱਧੀ ਗੱਲ ਆਉਂਦੀ ਆ ਵੀ ਯਾਰ ਮੈਂ ਇਹਨੂੰ ਕੋਈ ਹੈਲਦੀ ਚੀਜ਼ ਲੈ ਕੇ ਦੇਵਾਂ, ਹੈਂ, ਕੋਈ ਲਾਉਣ ਨੂੰ ਪਾਉਣ ਨੂੰ ਕੋਈ ਚੰਗਾ ਲੈ ਕੇ ਦੇਵਾਂ। ਆਹ ਚਾਕਲੇਟਾਂ ਚੂਕਲੇਟਾਂ ਦੰਦ ਖਰਾਬ ਕਰਨੇ ਆ, ਹਰੇਕ ਚੀਜ਼ ਮਿਲਾਵਟੀ ਆਉਣ ਡਈ ਬਾਹਰ। ਉਹ ਕਿਹੜੇ ਚੱਕਰਾਂ 'ਚ ਤੁਰ ਪਏ ਤੁਸੀਂ ਵੈਸਟ ਵਾਲੇ ਬਣੇ? ਨਾਲੇ ਸਾਡਾ ਤੇ ਇਹ ਤਿਉਹਾਰ ਹੀ ਕੋਈ ਨਹੀਂ ਹੈਗਾ। ਇਹ ਕੋਈ ਤਿਉਹਾਰ ਆ, ਇਹ ਕੋਈ ਗੱਲਾਂ ਆ? ਆਪੇ ਹੀ ਪ੍ਰਪੋਜ਼ ਡੇ, ਹੱਗ ਡੇ, ਫਲਾਣਾ ਡੇ, ਢਮਕਾਣਾ ਡੇ।
ਸਦਾ ਕੁੱਟਣ ਡਏ ਤੁਸੀਂ ਲੋਕੀ, ਕਮਲੀਆਂ ਮਰਨ ਡਈਆਂ।
ਮੈਂ ਕਦੋਂ ਕਿਹਾ ਜੀ ਇਹ ਤਿਉਹਾਰ ਆ? ਮੈਂ ਤਾਂ ਤਿਉਹਾਰ ਕਿਹਾ ਹੀ ਨਹੀਂ। ਮੈਂ ਤੁਹਾਨੂੰ ਵੈਸੇ ਹੀ ਕਿਹਾ ਵੀ ਇਹ ਆਪਸ 'ਚ ਵੈਸੇ ਹੀ ਸਰਪ੍ਰਾਈਜ਼ ਤੇ ਗਿਫਟ ਦੇਣ ਦਾ ਹਫਤਾ ਹੁੰਦਾ ਹੈ, ਹਫਤਾ Valentine Week.
ਇਹ ਇਹ ਜਿਹੜਾ Valentine Week ਹੈ ਨਾ, ਇਹ Valentine Week ਨਹੀਂ ਹੁੰਦਾ, ਇਹ ਸਿਰਫ ਤੇ ਸਿਰਫ ਘਰ ਵਾਲਿਆਂ ਦੀਆਂ ਬੁਆਏਫਰੈਂਡਾਂ ਦੀਆਂ ਜੇਬਾਂ ਖਾਲੀ ਕਰਾਉਣ ਦਾ ਹਫਤਾ ਹੁੰਦਾ, ਠੀਕ ਹੈ?
ਹਾਂ,
ਵੀ ਕਿੰਨਾ ਕੁ ਇਹਨਾਂ ਨੂੰ ਲੁੱਟਿਆ ਜਾ ਸਕਦਾ, ਵੱਧ ਤੋਂ ਵੱਧ ਲੁੱਟੋ। ਤੇ ਉਹੋ ਜਿਹੇ ਬੇਵਕੂਫ ਜਿਹੜੇ ਮਗਰ ਮਗਰ ਤੁਰੇ ਫਿਰਨ ਡਏ ਆ, ਹੁਣ ਲਾਲਾਂ ਜਿਹੀਆਂ ਸੁੱਟੀ ਜਾਂਦੇ, ਮੁੜ ਕੱਖ ਨਹੀਂ ਇਹਨਾਂ ਦੇ ਪੱਲੇ।
ਪਤਾ ਨਹੀਂ ਬਈ ਉਹ ਕਿਹੜੇ ਬੰਦੇ ਆ ਜਿਹੜੇ ਆਪਣੀ ਜਨਾਨੀਆਂ ਨੂੰ ਨਾ ਖੁਸ਼ ਕਰ ਲੈਂਦੇ ਆ, ਸਰਪ੍ਰਾਈਜ਼ ਦੇ ਦਿੰਦੇ ਆ, ਗਿਫਟ ਦੇ ਦਿੰਦੇ ਆ ਵੀ ਚੱਲ ਕੋਈ ਨਹੀਂ, ਇਹਦੇ ਨਾਲ ਕੀ ਹੋ ਚੱਲਿਆ। ਇੱਕ ਮੇਰਾ ਬੰਦਾ ਇਹ ਤੇ ਪਈ ਧਰਮ ਨਾਲ ਗਿਆਨ ਇੰਨਾ ਦੇ ਦਿੰਦਾ, ਐਡਾ ਲੈਕਚਰ, ਐਡਾ ਪ੍ਰਵਚਨ ਵੀ ਤੂੰ ਨਾ ਹੀ ਨੀ ਲੈ। ਮੈਂ ਖਰੇ ਗਲਤੀ ਕਰ ਲਈ ਤੁਹਾਨੂੰ ਲਿਆ ਕੇ। ਮੈਂ ਕਿਹਾ ਚਾਰ ਗੱਲਾਂ ਕਰਾਂਗੇ, ਤੁਸੀਂ ਰਹਿਣ ਦੋ, ਟੈਡੀ ਬੇਅਰ ਆਉਣ ਵਾਲਾ, ਟੈਡੀ ਬੇਅਰ ਦੀ ਗੱਲ ਕਰ ਲਓ ਫਿਰ।
ਓਏ ਹੋ, ਟੈਡੀ ਬੀਅਰ ਤੋਂ ਚੇਤਾ ਆਇਆ, ਉਹਦੇ ਦੋ ਟੈਡੀ ਬੀਅਰ ਜੰਮੇ ਆ ਨਾ ਆਪਾਂ, ਉਹ ਟਿਊਸ਼ਨ ਤੋਂ ਛੁੱਟੀ ਹੋ ਗਈ ਇਹਨਾਂ ਨੂੰ, ਜਾ ਕੇ ਤੇ ਲਈਏ।
ਹਾਂ,
ਇੱਥੇ ਐਵੇਂ ਫਾਲਤੂ ਗੱਲਾਂ ਕਰੀ। ਮੈਂ ਚੱਲਿਆ, ਆ ਜਾ ਮੇਰੇ ਮਗਰ ਮਗਰ।
ਉਹ ਮੈਂ ਕਿਹਾ ਹੈਲੋ ਟੈਡੀ ਲੈ ਲਾ, ਨਾ ਕੋਈ ਪ੍ਰੋਮਿਸ, ਨਾ ਕੋਈ ਰੋਜ਼, ਨਾ ਕੋਈ ਚਾਕਲੇਟ, ਟੈਡੀ ਬੇਅਰ ਵੀ ਗਿਆ। ਉੱਤੋਂ ਕਹਿ ਤਾ ਇਹ ਤਾਂ ਕੋਈ ਤਿਉਹਾਰ ਹੀ ਨਹੀਂ ਹੁੰਦਾ ਜੀ। ਦੱਸੋ, ਮੈਂ ਐਵੇਂ ਵੱਖਰੇ ਹੀ ਸੁਪਨੇ ਲੈ ਕੇ ਬੈਠੀ, ਮੈਂ ਕਿਹਾ ਇੱਥੇ ਆਵਾਂਗੀ, ਯਾਦ ਕਰਾਵਾਂਗੀ, ਖਰੇ ਮੈਨੂੰ ਕੁਛ ਲੈ ਕੇ ਦੇਣਗੇ, ਪਰ ਕਿੱਥੇ। ਇਹਨਾਂ ਨੂੰ ਇਹ ਆ ਟੈਡੀ ਬੇਅਰ ਦਾ ਯਾਦ ਹੀ, ਮੇਰਾ ਕੱਖ ਵੀ ਨਹੀਂ ਯਾਦ।
ਓਏ ਆ ਜਾ ਹੁਣ, ਨਿਆਣੇ ਲੇਟ ਹੋਏ ਨੇ ਈ।
ਆ ਆ ਗਏ, ਆ ਗਏ ਜੀ, ਹੈਲੋ, ਆ ਗਏ, ਆ ਗਏ, ਆ ਗਏ, ਆ ਗਏ। ਆ ਵੇਲਾ, ਇਹ ਬੰਦੇ ਨੇ ਕੱਖ ਨਹੀਂ ਲੈ ਕੇ ਦੇਣਾ, ਗੱਲਾਂ ਨਾਲ ਹੀ ਸਾਰ ਸੁਰ ਕੇ ਆਈ ਗਾਂਹ ਗਿਆ ਈ, ਉਹ ਤੁਰੇ ਜਾਂਦੇ ਈ, ਸਵਾਹ ਲੈ ਕੇ ਦੇਣਾ। ਲੈ ਲਾ ਮਨਦੀਪ ਕੌਰ ਚਾਕਲੇਟ। ਮੈਂ ਕਿਹਾ ਖਲੋ ਜਾਓ, ਲੈ ਕੇ ਜਾਇਓ, ਕਾਹਲੇ ਬੜੇ ਪੈ ਜਾਂਦੇ ਇੱਕ ਤਾਂ ਤੁਸੀਂ, ਉਹੀ ਗੱਲਾਂ।